ਜਿਹਦੇ ਵਿੱਚ ਨਾ ਸਿਰਫ ਲੜਾਈ ਝਗੜੇ, 307 ਦੇ, ਆਰਮਜ਼ ਐਕਟ, 302 ਦੇ ਮਰਡਰ ਕੇਸਿਸ ਵੀ ਕਾਫੀ ਇਹਦੇ ਤੇ ਹੈਗੇ ਨੇ ਔਰ ਇਹ ਕਾਫੀ ਹਾਰਡਕੋਰ ਕ੍ਰਿਮੀਨਲ ਹੈ ਜਿਹਦੀ ਐਸੋਸੀਏਸ਼ਨ ਬੰਬੀਹਾ ਗਰੁੱਪ ਦੇ ਨਾਲ ਹੈ।
ਫਗਵਾੜਾ ਪੁਲਿਸ ਨੇ ਗੈਂਗਸਟਰਾਂ ਖਿਲਾਫ ਆਰੰਭੀ ਮੁਹਿੰਮ ਦੇ ਆਧਾਰ ਤੇ ਇੱਕ ਗੈਂਗਸਟਰ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਜੇਲ੍ਹ ਵਿੱਚੋਂ ਲਿਆ ਕੇ ਉਸ ਦੀ ਨਿਸ਼ਾਨਦੇਹੀ ਤੇ ਇੱਕ ਦੇਸੀ ਕੱਟਾ ਤੇ ਇੱਕ ਪਿਸਤੌਲ ਬਰਾਮਦ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਦੋਸ਼ੀ ਦੇ ਬੰਬੀਹਾ ਗਰੁੱਪ ਨਾਲ ਸੰਬੰਧ ਸਨ। ਇਸ ਸੰਬੰਧੀ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਬੀਤੇ ਦਿਨੀਂ ਥਾਣਾ ਸਦਰ ਦੀ ਪੁਲਿਸ ਨੇ 25 ਨੰਬਰ ਮੁਕੱਦਮੇ ਵਿੱਚ ਦਿਲਦਾਰ ਨਾਮਕ ਆਰੋਪੀ ਨੂੰ ਨਾਜਾਇਜ਼ ਅਸਲੇ ਸਮੇਤ ਗ੍ਰਿਫਤਾਰ ਕੀਤਾ ਸੀ, ਜਿਸ ਨੇ ਖੁਲਾਸਾ ਕੀਤਾ ਸੀ ਕਿ ਉਸ ਨੇ ਇਹ ਅਸਲਾ ਵਿੱਕੀ ਸੋਢੀ ਕੋਲੋਂ ਲਿਆ ਸੀ। ਐਸਪੀ ਮੁਤਾਬਕ ਜਾਂਚ ਵਿੱਚ ਪਾਇਆ ਗਿਆ ਕਿ ਦੋਸ਼ੀ ਵਿੱਕੀ ਸੋਢੀ ਪਹਿਲਾਂ ਹੀ ਜੇਲ੍ਹ ਵਿੱਚ ਸੀ, ਜਿਸ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਦੌਰਾਨ ਉਸ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਉਸ ਦੇ ਘਰੋਂ ਇੱਕ ਹੋਰ ਨਾਜਾਇਜ਼ ਪਿਸਟਲ ਅਤੇ ਇੱਕ ਦੇਸੀ ਕੱਟਾ ਬਰਾਮਦ ਕੀਤਾ। ਉਨ੍ਹਾਂ ਖੁਲਾਸਾ ਕੀਤਾ ਕਿ ਵਿੱਕੀ ਸੋਢੀ ਬੰਬੀਹਾ ਗਰੁੱਪ ਨਾਲ ਸੰਬੰਧ ਰੱਖਦਾ ਹੈ ਤੇ ਇਸ ਉੱਪਰ ਕੁੱਲ 26 ਮਾਮਲੇ ਦਰਜ ਹਨ। ਫਿਲਹਾਲ ਪੁਲਿਸ ਨੇ ਮਾਮਲੇ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰਤੀ ਹੈ।
ਸਾਡੇ ਕੋਲ ਪਿਛਲੇ ਦਿਨ ਇੱਕ ਪਰਚਾ FIR number 25, Arms Act ਆਪਾਂ ਸਦਰ ਫਗਵਾੜੇ ਰਜਿਸਟਰ ਕੀਤੀ ਸੀ, ਜਿਹਦੇ ਵਿੱਚ ਇੱਕ ਦਿਲਦਾਰ ਸਿੰਘ ਅਰੈਸਟ ਹੋਇਆ ਸੀਗਾ। ਦਿਲਦਾਰ ਸਿੰਘ ਦੀ ਪੁੱਛਗਿੱਛ ਦੇ ਵਿੱਚ ਉਹਨੇ ਦੱਸਿਆ ਸੀ ਵੀ ਉਹਨੂੰ ਇੱਕ ਵੈਪਨ ਜਿਹੜਾ ਉਸ ਟਾਈਮ ਉਹਦੇ ਕੋਲ ਰਿਕਵਰ ਹੋਇਆ, ਉਹ ਵਿੱਕੀ ਸੋਢੀ ਨਾਮਕ ਇੱਕ ਦੋਸ਼ੀ ਹੈ, ਉਹਨੇ ਦਿੱਤਾ ਸੀ। ਸੋ ਵਿੱਕੀ ਸੋਢੀ ਦੀ ਅਸੀਂ ਤਫਤੀਸ਼ ਦੇ ਦੌਰਾਨ ਇਹ ਸਾਰਾ ਪਤਾ ਕਰਾਇਆ ਤਾਂ ਇਹ ਪਤਾ ਲੱਗਿਆ ਕਿ ਉਹ ਆਲਰੇਡੀ ਕੁਰੂਕਸ਼ੇਤਰ ਜੇਲ੍ਹ ਦੇ ਵਿੱਚ ਬੰਦ ਹੈ, ਜਿਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਔਰ ਇਹਦਾ ਇਹ ਪਤਾ ਲੱਗਿਆ ਕਿ ਇਹ 26 ਪਰਚਿਆਂ ਦੇ ਵਿੱਚ ਇਹਦੇ already he is a criminal, 26 FIRs, ਜਿਹਦੇ ਵਿੱਚ ਨਾ ਸਿਰਫ ਲੜਾਈ ਝਗੜੇ, 307 ਦੇ, ਆਰਮਜ਼ ਐਕਟ, 302 ਦੇ ਮਰਡਰ ਕੇਸਿਸ ਵੀ ਕਾਫੀ ਇਹਦੇ ਤੇ ਹੈਗੇ ਨੇ ਔਰ ਇਹ ਕਾਫੀ ਹਾਰਡਕੋਰ ਕ੍ਰਿਮੀਨਲ ਹੈ ਜਿਹਦੀ ਐਸੋਸੀਏਸ਼ਨ ਬੰਬੀਹਾ ਗਰੁੱਪ ਦੇ ਨਾਲ ਹੈ। ਔਰ ਇਹਨੂੰ ਅਸੀਂ ਜਦੋਂ ਕੁਐਸਚਨਿੰਗ ਕੀਤੀ ਵੀ ਕਿੱਥੋਂ ਵੈਪਨ ਲੈ ਕੇ ਆਉਂਦਾ ਹੈ, ਤਾਂ ਉਹਦੇ ਵਿੱਚ ਸਾਨੂੰ ਇਹਨੇ ਆਪਣੀ ਨਿਸ਼ਾਨਦੇਹੀ ਤੇ ਆਪਣੇ ਘਰੋਂ ਦੋ ਵੈਪਨ ਹੋਰ ਰਿਕਵਰ ਕਰਵਾਏ, ਜਿਹਦੇ ਵਿੱਚ ਇੱਕ 32 ਬੋਰ ਪਿਸਟਲ ਔਰ ਇੱਕ ਦੇਸੀ ਕੱਟਾ ਰਿਕਵਰ ਹੋਇਆ। ਇਹ ਸਾਰੇ ਜਿਹੜੇ ਵੈਪਨ ਹੈ, ਇਸ ਤੋਂ ਇਲਾਵਾ ਵੀ ਜਿਹੜੇ ਨੇ, ਇਹ ਐਮਪੀ ਤੋਂ ਲੈ ਕੇ ਆਉਂਦਾ ਸੀਗਾ ਔਰ ਇਹਨੇ ਆਪਣੇ ਘਰੇ ਲੁਕੋ ਕੇ ਰੱਖੇ ਹੋਏ ਸੀਗੇ। ਤੇ ਇਹਦੀ ਜਿਹੜੀ ਐਸੋਸੀਏਸ਼ਨ ਹੈ, ਇਹ ਕਾਫੀ ਹਾਰਡਕੋਰ ਗਰੁੱਪ ਜਿਹੜਾ ਦਵਿੰਦਰ ਬੰਬੀਹਾ ਗਰੁੱਪ ਦੇ ਨਾਮ ਤੇ ਗੈਂਗਸਟਰਸ ਦਾ ਚੱਲ ਰਿਹਾ ਹੈ, ਇਹ ਉਹਦੇ ਨਾਲ ਐਸੋਸੀਏਟਿਡ ਸੀਗਾ। ਤੋਂ ਇਹਦੀ ਪੁੱਛਗਿੱਛ 'ਚ ਅਸੀਂ ਅੱਗੇ ਹੋਰ ਵੀ ਤਫਤੀਸ਼, ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਹੈ, ਇਹ ਵੀ ਪਤਾ ਕਰਾਇਆ ਜਾਏਗਾ ਕਿ ਇਹਨੇ ਹੋਰ ਕਿਹਨੂੰ ਕਿਹਨੂੰ ਪਿਸਟਲਸ ਕਿੱਥੋਂ ਕਿੱਥੋਂ ਲਿਆ ਕੇ ਦਿੱਤੇ ਹੈਗੇ ਨੇ ਤੇ ਇਹਦੀ ਤਫਤੀਸ਼ ਜਾਰੀ ਹੈ ਜੀ।
ਤੇ ਮੈਮ, ਜਿਹੜਾ ਇੱਕ ਪਿਸਟਲ ਉਹ ਫੜਿਆ ਤੁਸੀਂ, ਪਿਸਟਲ ਫੜਿਆ, ਉਹ ਕਿੰਨੇ ਕੁ ਵੇਚ ਚੁੱਕਾ ਹੁਣ ਤੱਕ ਲਿਆ ਕੇ?
ਉਹਨੇ ਜੀ ਸੌਆਂ ਦੇ ਹਿਸਾਬ ਨਾਲ ਹੀ ਉਹਨੇ ਵੇਚੇ ਹੈਗੇ ਆ, ਪਰ ਸਾਡੇ ਇਸ ਕੇਸ ਦੇ ਵਿੱਚ ਸਾਡੇ ਕੋਲ ਹੁਣ ਕੁੱਲ ਤਿੰਨ ਪਿਸਟਲਸ ਇਹਦੇ ਵਿੱਚ ਰਿਕਵਰ ਹੋ ਗਏ ਨੇ ਤੇ ਇਹ ਵੀ ਲਗਭਗ ਕੋਈ 25,000, ਕੋਈ 30,000 ਦੀ ਕਾਸਟ ਵਾਲਾ ਪਿਸਟਲ ਹੈਗਾ, ਜਿਹੜਾ ਕਿ ਇਹ ਐਮਪੀ ਤੋਂ ਲੈ ਕੇ ਆਉਂਦਾ ਸੀ। ਕਦੇ ਇਹ ਆਪ ਜਾ ਕੇ ਜਾਂ ਕਦੇ ਇਹਦੇ ਐਸੋਸੀਏਟਸ ਲਿਆ ਕੇ ਤੇ ਅੱਗੇ ਇਹ ਪ੍ਰੋਫਿਟ ਤੇ ਇਹ ਵੇਚਦੇ ਸੀ।
ਉਧਰ ਇਸੇ ਤਰ੍ਹਾਂ ਹੀ ਥਾਣਾ ਸਿਟੀ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਜਾਅਲੀ ਤਿੰਨ ਮੋਹਰਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਐਸਪੀ ਦਫ਼ਤਰ ਫਗਵਾੜਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਜਤਿੰਦਰ ਸਿੰਘ ਉਰਫ ਸੋਨੂ ਸੂਦ ਵਾਸੀ ਪਿੰਡ ਪਾਂਸਟਾ ਸਮੇਤ ਤਿੰਨ ਹੋਰ ਅਣਪਛਾਤੇ ਵਿਅਕਤੀਆਂ ਖਿਲਾਫ ਥਾਣਾ ਸਿਟੀ ਵਿਖੇ ਇੱਕ ਮੁਕੱਦਮਾ ਦਰਜ ਹੋਇਆ ਸੀ। ਉਨ੍ਹਾਂ ਦੱਸਿਆ ਕਿ ਜਤਿੰਦਰ ਸਿੰਘ ਉਰਫ ਸੋਨੂ ਸੂਦ ਪਹਿਲਾਂ ਤੋਂ ਹੀ ਜੇਲ੍ਹ ਵਿੱਚ ਬੰਦ ਸੀ, ਨੂੰ ਪੁਲਿਸ ਨੇ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਗ੍ਰਿਫਤਾਰੀ ਪਾਈ ਸੀ, ਜਿਸ ਨੇ ਖੁਲਾਸਾ ਕੀਤਾ ਕਿ ਉਸਨੇ ਅਵਜਿੰਦਰ ਸਿੰਘ ਉਰਫ ਰਾਜਾ ਪੁੱਤਰ ਗੁਰਦੇਵ ਸਿੰਘ, ਜੋ ਕਿ ਜਾਅਲੀ ਦਸਤਾਵੇਜ਼ ਤਿਆਰ ਕਰਕੇ ਲੋਕਾਂ ਦੀਆਂ ਜ਼ਮਾਨਤਾਂ ਕਰਵਾਉਂਦਾ ਹੈ, ਨੂੰ ਉਸ ਦੀ ਜ਼ਮਾਨਤ ਕਰਵਾਉਣ ਲਈ ਕਿਹਾ ਸੀ, ਜਿਸ ਨੇ ਉਸ ਦੀ ਮਾਤਾ ਤੋਂ ਇਸ ਕੰਮ ਲਈ 12,000 ਰੁਪਏ ਲਏ ਸਨ। ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਮੁਤਾਬਕ ਇਸੇ ਹੀ ਦੋਸ਼ ਤਹਿਤ ਥਾਣਾ ਸਿਟੀ ਦੀ ਪੁਲਿਸ ਨੇ ਅਵਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ।
ਥਾਣਾ ਸਿਟੀ ਫਗਵਾੜਾ ਨੇ ਵੀ ਇੱਕ ਬਹੁਤ ਅੱਛੀ ਅਚੀਵਮੈਂਟ ਕਰੀ ਹੈ ਜੀ। ਜਿਹੜੇ ਕਿ ਮਾੜੇ ਅਨਸਰ ਨੇ, ਜਿਨ੍ਹਾਂ ਤੇ ਪਰਚੇ ਹੋਏ ਨੇ ਪਰ ਹਜੇ ਤੱਕ ਅਰੈਸਟ ਨਹੀਂ ਹੋਏ, ਉਹਨਾਂ ਦੇ ਖਿਲਾਫ ਵੀ ਸਾਡੀ ਇੱਕ ਸਪੈਸ਼ਲ ਮੁਹਿੰਮ ਜਾਰੀ ਹੈ ਜੀ, ਜਿਹਦੇ ਵਿੱਚ FIR number 59 ਜਿਹੜੀ 420, 465, ਇਹ ਫੋਰਜਰੀ ਦਾ ਸੀਗਾ, ਜਾਅਲੀ ਜ਼ਮਾਨਤਾਂ ਦਾ ਕੇਸ ਸੀ, ਸਿਟੀ ਫਗਵਾੜੇ ਰਜਿਸਟਰ ਹੋਇਆ ਸੀ ਲਾਸਟ ਈਅਰ। ਤੇ ਇਹਦੇ ਵਿੱਚ ਇੱਕ ਸਾਡਾ ਦੋਸ਼ੀ ਆਲਰੇਡੀ ਨੋਮੀਨੇਟਡ ਸੀ ਜਤਿੰਦਰ ਸੋਨੂ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਕਪੂਰਥਲਾ ਜੇਲ੍ਹ ਤੋਂ ਲਿਆਂਦਾ ਗਿਆ, ਜਿਹਦੀ ਪੁੱਛਗਿੱਛ ਦੇ ਵਿੱਚ ਇੱਕ ਦੋਸ਼ੀ ਅਜਵਿੰਦਰ ਸਿੰਘ ਹੈ ਜਿਹੜਾ ਆਦਮਪੁਰ ਦਾ ਰਹਿਣ ਵਾਲਾ ਹੈ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਅਰੈਸਟ ਦੇ ਨਾਲ ਨਾਲ ਸਾਨੂੰ ਉਹਦੇ ਕੋਲੋਂ ਤਿੰਨ ਜਾਅਲੀ ਸਟੈਂਪਸ ਰਿਕਵਰ ਹੋਈਆਂ ਨੇ, ਜਿਹੜੀਆਂ ਕੋਈ ਨੰਬਰਦਾਰ ਹੁਸ਼ਿਆਰਪੁਰ ਦਾ ਹੈ, ਕੋਈ ਗੜ੍ਹਸ਼ੰਕਰ ਦਾ ਹੈ, ਕੋਈ ਫਗਵਾੜੇ ਦਾ ਹੈ, ਕੋਈ ਕਪੂਰਥਲੇ ਦਾ ਹੈ। ਇਸ ਤਰੀਕੇ ਦੀ ਸਾਡੇ ਕੋਲੇ ਜਾਅਲੀ ਸਟੈਂਪਾਂ ਮਿਲੀਆਂ ਨੇ, ਜਿਨ੍ਹਾਂ ਦਾ ਇਸਤੇਮਾਲ ਉਹ ਜਾਅਲੀ ਜ਼ਮਾਨਤਾਂ ਦੇ ਕਾਗਜ਼ ਤਿਆਰ ਕਰਨ ਵਾਸਤੇ ਕਰਦੇ ਨੇ ਔਰ ਇਹ ਆਦਤਨ ਮੁਜਰਮ ਹੈਗੇ ਨੇ। ਜਿਹੜਾ ਜਤਿੰਦਰ ਹੈ, ਇਹਦੇ ਤੇ ਵੀ ਪਹਿਲਾਂ ਪੰਜ ਮੁਕੱਦਮੇ ਦਰਜ ਨੇ, ਜਿਹੜੇ ਕਿ 400 BC ਦੇ ਵੀ, 307 ਔਰ 302 ਔਰ ਲੜਾਈ ਝਗੜਿਆਂ ਦੇ ਹੈਗੇ ਨੇ। ਜਿਹੜਾ ਅਜਵਿੰਦਰ ਹੈ, ਇਹਦਾ ਪਾਰਟਿਕੂਲਰ ਮੋਡਸ ਆਪਰੈਂਡੀ ਇਹੀ 400 BC ਦਾ ਹੀ ਹੈ ਔਰ ਪਹਿਲਾਂ ਵੀ ਇਹਨੇ ਜਿਹੜੀ ਜਾਅਲੀ ਜ਼ਮਾਨਤਾਂ ਵਾਲੇ ਕੇਸ ਇਹਦੇ ਖਿਲਾਫ ਗੁਰਦਾਸਪੁਰ, ਜਲੰਧਰ ਔਰ ਜਲੰਧਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਬਾਰਾਦਰੀ ਔਰ ਰਾਮਾ ਮੰਡੀ ਤੇ ਕਪੂਰਥਲੇ ਵੀ ਇਹਦੇ ਪਰਚਾ ਰਜਿਸਟਰ ਹੈ ਜੀ। ਸੋ ਇਹ ਜਿਹੜੇ ਆਦਤਨ ਮੁਜਰਮ ਹੈਗੇ ਨੇ, ਇਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਫੀ ਸਖਤੀ ਕੀਤੀ ਹੋਈ ਹੈ ਔਰ ਇਹ ਵੀ ਸਾਡੇ ਕੋਲ 2 ਦਿਨ ਰਿਮਾਂਡ ਤੇ ਹੈ। ਫਰਦਰ ਸਾਨੂੰ ਆਇਡੈਂਟੀਫਾਈ ਹੋਏ ਨੇ ਇਹਨਾਂ ਦੇ ਗੈਂਗ ਮੈਂਬਰਸ, ਜਿਨ੍ਹਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।
ਕਿੰਨੀਆਂ ਕੁ ਜ਼ਮਾਨਤਾਂ ਦੇ ਚੁੱਕੇ ਹੈ, ਸਾਹਮਣੇ ਆਇਆ ਕੁਛ?
ਹਾਂਜੀ, ਇਹਨਾਂ ਨੇ ਕਾਫੀ ਜ਼ਮਾਨਤਾਂ ਦਿੱਤੀਆਂ ਨੇ ਜੀ। ਜਿਹੜਾ ਐਗਜ਼ੈਕਟ ਨੰਬਰ ਹੈਗਾ ਹੈ, ਕਿਉਂਕਿ ਅਸੀਂ ਕੁਝ ਮੁਜਰਮ ਹਜੇ ਅਰੈਸਟ ਕਰਨੇ ਬਾਕੀ ਨੇ, ਉਹਨਾਂ ਦੀ ਗ੍ਰਿਫਤਾਰੀ ਤੇ ਅਸੀਂ ਐਗਜ਼ੈਕਟ ਜਿਹੜਾ ਹੈਗਾ ਨੰਬਰ ਇਹ ਆਪਾਂ ਦੱਸ ਪਾਵਾਂਗੇ, ਪਰ ਕਾਫੀ ਇਹਨਾਂ ਦਿੱਤੇ। ਇਹਨਾਂ ਦੇ ਮੁਕੱਦਮੇ ਹੀ ਆਲਰੇਡੀ 6-6 ਮੁਕੱਦਮੇ ਹੈਗੇ ਆ ਔਰ ਹਰ ਇੱਕ ਮੁਕੱਦਮੇ ਦੇ ਵਿੱਚ ਇਹਨਾਂ ਨੇ ਜ਼ਮਾਨਤਾਂ ਦਿੱਤੀਆਂ ਹੋਈਆਂ ਨੇ।
ਕਿੰਨੇ ਪੈਸੇ ਲੈਂਦੇ ਸੀ ਜੀ?
ਕਿਸੇ ਤੋਂ ਇਹ ਡਿਪੈਂਡ ਕਰਦਾ ਸੀ ਕੇਸ ਤੇ, ਜੇ ਕੇਸ ਹੀਨੀਅਸ ਹੈਗਾ ਵੈ ਤਾਂ ਉਹਦੇ 'ਚ ਵੱਧ ਹੈ, ਨਾਰਮਲ ਵਾਲੇ 'ਚ ਕੋਈ 10,000, ਕੋਈ 15,000, ਕੋਈ 20,000, ਇਸ ਤਰੀਕੇ ਦੀ ਇਹ ਅਮਾਉਂਟ ਲੈ ਕੇ ਤੇ ਜਾਅਲੀ ਜ਼ਮਾਨਤਾਂ ਦਿੰਦੇ ਸੀ।